ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਆਪਾਂ ਪੰਜਾਬ ਦੇ ਵਿੱਚ ਅਕਸਰ ਇਹ ਖਬਰਾਂ ਸੁਣਦੇ ਹਾਂ ਵੀ ਪੰਜਾਬ ਦਾ ਪਾਣੀ ਘਟ ਰਿਹਾ, ਪੰਜਾਬ ਦੇ ਵਿੱਚ ਗਰਮੀ ਵੱਧ ਰਹੀ ਹੈ, ਕਿਉਂਕਿ ਆਪਾਂ ਝੋਨਾ ਬੀਜ ਰਹੇ ਹਾਂ। ਤਾਂ ਸਾਡੇ ਕੋਲੇ ਝੋਨੇ ਅਤੇ ਕਣਕ ਤੋਂ ਬਿਨਾਂ ਹੋਰ ਕੋਈ ਰਵਾਇਤੀ ਫਸਲ ਨਹੀਂ ਹੈ ਜਿਹਦੀ ਮੰਡੀ ਹੋਵੇ, ਅਤੇ ਜਿਹਦੀ ਮਜਬੂਰੀ ਕਰਕੇ ਕਿਸਾਨ ਨੇ ਜਿਹੜੇ ਉਹ ਝੋਨਾ ਬੀਜਦੇ ਆ। ਤਾਂ ਆਪਾਂ ਇੱਕ ਇਹਦੇ ਵਾਸਤੇ ਬਹੁਤ ਹੀ ਵਧੀਆ ਤੋੜ ਲੈ ਕੇ ਆਏ ਹਾਂ, ਅਤੇ ਆਲਰੇਡੀ ਅਸੀਂ ਪਿਛਲੇ ਚਾਰ ਪੰਜ ਸਾਲ ਤੋਂ ਇਹ ਮਾਰਕੀਟ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਦਿੱਤਾ, ਅਤੇ ਉਮੀਦ ਆ ਵੀ ਤੁਹਾਨੂੰ ਵੀ ਇਹ ਚੀਜ਼ ਵਧੀਆ ਲੱਗੂਗੀ। ਸੋ ਦੋਸਤੋ, ਇਹ ਹੈਗਾ ਜੀ ਐਗਰੋ ਏਟੀ ਪਲੱਸ। ਜਿਹੜਾ ਐਗਰੋ ਏਟੀ ਪਲੱਸ ਹੈ, ਇਹ ਪਾਣੀ ਦੇ ਪਾਣੀ ਨੂੰ ਖੜਾਉਣ ਦੇ ਵਿੱਚ ਬੜੀ ਸਪੋਰਟ ਕਰਦਾ, ਪਾਣੀ ਨੂੰ ਉੱਡਣ ਨਹੀਂ ਦਿੰਦਾ। ਅਤੇ ਇਹਦੇ ਵਿੱਚ ਐਕਟੀਵੇਟਰ ਵੀ ਹੁੰਦਾ, ਸਪਰੈਡਰ ਵੀ ਹੁੰਦਾ, ਵੈਟਰ ਵੀ ਹੁੰਦਾ ਅਤੇ ਸਟਿੱਕਰ ਵੀ ਹੁੰਦਾ। ਤਾਂ ਐਕਟੀਵੇਟਰ ਦਾ ਕੰਮ ਹੈ ਕਿ ਦੋ ਦੋਸਤੋ ਜਿਹੜੀ ਜ਼ਮੀਨ ਦੇ ਅੰਦਰ ਤੱਤ ਨੇ ਉਹਨਾਂ ਨੂੰ ਐਕਟੀਵੇਟ ਕਰਨਾ, ਮਾਈਕਰੋ ਔਰਗੈਨਿਕ ਜਿਹੜੇ ਤੱਤ ਨੇ, ਮਾਈਕਰੋ ਬੈਕਟੀਰੀਆ ਨੇ, ਉਹਨਾਂ ਨੂੰ ਐਕਟੀਵੇਟ ਕਰਨਾ। ਉਸ ਤੋਂ ਬਾਅਦ ਸਪਰੈਡਰ ਹੁੰਦਾ, ਉਹਨੂੰ ਵਧਾਉਂਦਾ, ਪਾਣੀ ਨੂੰ ਵਧਾਉਂਦਾ। ਵੈਟਰ ਹੁੰਦਾ, ਗਿੱਲਾ ਰੱਖਦਾ, ਅਤੇ ਸਟਿੱਕਰ ਹੁੰਦਾ ਵੀ ਜੇ ਆਪਾਂ ਸਪਰੇਅ ਵਾਲੀ ਦਵਾਈ ਦੇ ਵਿੱਚ ਵੀ ਇਹਨੂੰ ਪਾਉਂਦੇ ਹਾਂ ਤਾਂ ਇਹ ਸਪਰੇਅ ਦੇ ਅਸਰ ਨੂੰ ਵਧਾ ਦਿੰਦਾ। ਸੋ ਜੇ ਆਪਾਂ ਗੱਲ ਕਰੀਏ ਇਹਦੀ ਕੋਸਟ ਦੀ, ਤਾਂ ਇੱਕ ਏਕੜ ਦੇ ਵਿੱਚ ਇਹ ਕਿੰਨੇ ਕੁ ਦਾ ਪੈਂਦਾ ਹੋਊਗਾ? ਇਹ ਵੀਰੋ ਸਾਢੇ ਕੁ ਅੱਠ ਸੌ ਦੀ ਬੋਤਲ ਹੁੰਦੀ ਹੈ ਅਤੇ ਚਾਰ ਕਿੱਲਿਆਂ ਦੇ ਵਿੱਚ ਪੈਂਦੀ ਹੈ। ਤਕਰੀਬਨ ਦੋ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਇਹਦਾ ਖਰਚਾ ਆਉਂਦਾ ਹੈ। ਜੇ ਆਪਾਂ ਝੋਨੇ ਦੇ ਵਿੱਚ ਇਹਦੀ ਸਪਰੇਅ ਦੋ ਵਾਰ ਕਰ ਦਈਏ ਮਹੀਨੇ ਮਹੀਨੇ ਬਾਅਦ, ਤਾਂ ਉਸ ਤੋਂ ਜਿਹੜਾ ਪਾਣੀ ਹੈ ਉਹ ਅੱਧਾ ਹੀ ਲੱਗੂਗਾ। ਬਕਾਇਦਾ ਇਹਦੇ ਉੱਤੇ ਪੂਰੀ ਗਰੰਟੀ ਕੀਤੀ ਜਾਂਦੀ ਹੈ। ਬੋਤਲ ਦੇ ਪਿੱਛੇ ਇੱਕ ਸਟਿੱਕਰ ਲੱਗਿਆ ਹੋਇਆ ਜਿਹਦੇ ਵਿੱਚ ਪੂਰੀ ਗਰੰਟੀ ਕੀਤੀ ਜਾਂਦੀ ਹੈ ਕਿ ਪਾਣੀ ਨੂੰ ਖੜਾਊਗਾ ਅਤੇ ਕਿੰਨਾ ਪਰਸੈਂਟ ਜਿਹੜਾ ਪਾਣੀ ਨੂੰ ਬਚਾਊਗਾ। ਤਕਰੀਬਨ ਇਹਦੇ 'ਤੇ ਦਾਅਵਾ ਕੀਤਾ ਜਾਂਦਾ ਕਿ ਸੱਤਰ ਪਰਸੈਂਟ ਪਾਣੀ ਦੀ ਸੇਵਿੰਗ ਕਰਦਾ ਹੈ, ਕਿਉਂਕਿ ਪਾਣੀ ਘੱਟ ਲੱਗਦਾ। ਜੇ ਆਪਾਂ ਇਹਨੂੰ ਖਾਲੀ ਖੇਤ ਦੇ ਵਿੱਚ ਛਿੜਕਾਅ ਕਰ ਦਈਏ ਤਾਂ ਇੱਕ ਕਿੱਲਾ ਜੇ ਇਹ ਕਹਿ ਲਓ ਵੀ ਚਾਰ ਘੰਟੇ ਦੇ ਵਿੱਚ ਭਰਦਾ, ਤਾਂ ਇਹਨੂੰ ਸਪਰੇਅ ਕਰਨ ਦੇ ਨਾਲ ਉਹ ਦੋ ਘੰਟੇ ਵਿੱਚ ਭਰੂਗਾ। ਫਿਰ ਉਹਦੇ ਵਿੱਚ ਪਾਣੀ ਘੱਟ ਲੱਗਿਆ ਅਤੇ ਉੱਡੂਗਾ ਲੇਟ। ਜਿਹੜਾ ਆਪਾਂ ਚਾਰ ਘੰਟੇ ਵਿੱਚ ਕਿੱਲਾ ਭਰਿਆ, ਉਹ 'ਚ ਪਾਣੀ ਵੀ ਵੱਧ ਲੱਗਿਆ ਅਤੇ ਉਹ ਪਾਣੀ ਛੇਤੀ ਖੁਸ਼ਕ ਹੋ ਜਾਊਗਾ। ਔਰ ਇਹ ਪਾਣੀ ਜਿਹੜਾ ਹੈਗਾ ਇਹ ਛੇਤੀ ਖੁਸ਼ਕ ਨਹੀਂ ਹੋਊਗਾ, ਹੌਲੀ ਹੌਲੀ ਖੁਸ਼ਕ ਹੋਊਗਾ। ਸੋ ਇਸ ਕਰਕੇ ਇਹ ਬਹੁਤ ਹੀ ਵਧੀਆ ਟੈਕਨੋਲੋਜੀ ਹੈ, ਕਿਸਾਨ ਵੀਰਾਂ ਨੂੰ ਇਹਦਾ ਲਾਹਾ ਲੈਣਾ ਚਾਹੀਦਾ ਅਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਅਤੇ ਜਿਨ੍ਹਾਂ ਨੂੰ ਵੀ ਚਾਹੀਦੀ ਹੈ ਸਾਡੇ ਨਾਲ ਗੱਲ ਕਰੋ, ਅਸੀਂ ਇਹ ਪਹੁੰਚਦੀ ਕਰਾਂਗੇ ਆਲ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿਹੜਾ ਪਾਣੀ ਦੀ ਆਪਾਂ ਕਹਿੰਦੇ ਹਾਂ ਵੀ ਸ਼ੋਰਟੇਜ ਨਾ ਆਵੇ, ਅਸੀਂ ਪਹੁੰਚਦੀ ਕਰਾਂਗੇ। ਅਤੇ ਐਗਰੋ ਏਟੀ ਪਲੱਸ ਹੈ ਦੋਸਤੋ ਇਹ, ਔਰ ਇਹ ਤੁਹਾਡੇ ਤੱਕ ਅਸੀਂ ਪਹੁੰਚਦੀ ਕਰਾਂਗੇ। ਜੇ ਤੁਸੀਂ ਇਹਦੀ ਪੇਟੀ ਮੰਗਵਾਉਂਦੇ ਹੋ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਡਿਸਕਾਊਂਟ ਵੀ ਮਿਲ ਜਾਂਦਾ। ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਨੰਬਰ ਹੈ ਜੀ ਅਠਾਨਵੇਂ ਪੰਜ ਅਠਵੰਜਾ ਪੰਜਾਹ ਚਾਰ ਉੱਨੀ, ਅਠਾਨਵੇਂ ਪੰਜ ਅਠਵੰਜਾ ਪੰਜਾਹ ਚਾਰ ਉੱਨੀ। ਸਕਰੀਨ 'ਤੇ ਵੀ ਦਿਖਾ ਰਹੇ ਹਾਂ, ਤਾਂ ਤੁਸੀਂ ਇਸ ਫੋਨ 'ਤੇ ਗੱਲ ਕਰਕੇ ਇਹ ਸਾਡੇ ਕੋਲੋਂ ਮੰਗਵਾ ਸਕਦੇ ਹੋ। ਧੰਨਵਾਦ ਦੋਸਤੋ।